ਥਾਣਾ ਸਦਰ ਅਤੇ C I A Staff ਤਿੰਨ ਵੱਲੋਂ ਦੋ ਵੱਖ-ਵੱਖ ਮੁਕੱਦਮਿਆਂ ਵਿੱਚ ਛੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੀ ਉਮਰ ਅਠਾਰਾਂ ਤੋਂ ਵੀਹ ਸਾਲ ਦੇ ਕਰੀਬ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਕੋਲੋਂ ਖੋਹ ਕੀਤੀ ਗਈ ਐਕਟਿਵਾ ਅਤੇ ਇੱਕ ਪਿਸਟਲ ਬੱਤੀ ਬੋਰ ਤੇ ਛੇ ਰੌਂਦ ਜਿੰਦਾ ਵੀ ਬਰਾਮਦ ਕੀਤੇ ਗਏ ਨੇ।
ਸਾਹਮਣੇ ਨਹੀਂ ਆਇਆ।
ਅੱਛਾ, ਜਾਂ ਕੁਝ ਹੋਰ ਕੋਈ ਇੱਕੋ ਵੈਪਨ ਮਿਲਿਆ?
ਹਾਲੇ ਇੱਕ ਵੈਪਨ ਮਿਲਿਆ ਜੀ। ਉਹੀ ਵੈਪਨ ਇਹਨਾਂ ਨੇ ਅ, ਅ, ਜਿਹੜਾ ਸੁਖਰਾਜ ਹੈ ਜੇ, ਉਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈਗਾ ਪੀਐਸ ਪੱਟੀ ਦਾ, ਤਰਨਤਾਰਨ ਦਾ, ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਤੇ ਐਫ ਆਈ ਆਰ ਨੰਬਰ ਸੋਲਾਂ ਹੈ ਨੌਂ ਤਿੰਨ ਦੋ ਹਜ਼ਾਰ ਚੌਵੀ ਦੀ। ਇਹਨੇ ਉਦੋਂ ਪੱਟੀ ਤੋਂ ਅ, ਇਹ ਜਦੋਂ ਇਹ ਪੁਰਾਣੇ ਪਰਚੇ ਦਾ ਵੈਪਨ ਹੈ, ਉਸ ਤੋਂ ਬਾਅਦ ਇਹਨਾਂ ਨੇ ਇਹ ਆਪਣੇ ਅਨਮੋਲ ਨੂੰ ਦਿੱਤਾ ਸੀਗਾ ਵੈਪਨ ਸਕੂਟੀ ਖੋਹਣ ਲਈ, ਤੇ ਉਸ ਤੋਂ ਬਾਅਦ ਅਨਮੋਲ ਜਦੋਂ ਇਹਨਾਂ ਨੇ ਸਕੂਟੀ ਖੋਹ ਲਈ, ਉਸ ਤੋਂ ਇਹਨਾਂ ਨੇ ਉਸ ਤੋਂ ਬਾਅਦ ਇਹਨਾਂ ਨੇ ਜੁਗਰਾਜ ਨੂੰ ਵੈਪਨ ਦੇ ਦਿੱਤਾ ਸੀ। ਤੇ ਫਿਰ ਇਹਨਾਂ ਅੱਗ- ਤੇ ਅੱਗੇ ਇਹ ਰੈਕੀ ਰੁਕੀ ਵੀ ਕਰਦੇ ਰਹੇ ਆ ਬਾਕੀ ਲੋਕਾਂ ਦੀ। ਹੋਰ ਵੀ ਜੋ ਸਾਨੂੰ ਪਤਾ ਚੱਲਿਆ ਹੈ ਕਿ ਇਹਨਾਂ ਨੇ ਇੱਕ ਅਮ, ਤਰਨ ਤਾਰਨ ਇੱਕ ਤਾਂ ਪਹਿਲਾਂ ਵਾਰਦਾਤ ਆਲਰੇਡੀ ਉਹ ਰੈਕੀ ਕੀਤੀ ਸੀ, ਇੱਕ ਇਹਨਾਂ ਨੇ ਹੋਰ ਵੀ ਅੱਗੇ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਸੀ ਤਰਨ ਤਾਰਨ, ਉਹਦੀ ਵੀ ਇਹਨਾਂ ਨੇ ਪ੍ਰੋਪਰ ਰੈਕੀ ਕੀਤੀ ਹੋਈ ਸੀ।
ਰੈਕੀ ਬਹੁਤ ਦੇਰ ਤੇ ਕਰਦੇ ਆ ਰਹੇ?
ਇਹ ਬੇਸਿਕਲੀ ਇਹਨਾਂ ਦਾ ਕੰਮ ਰੈਕੀ ਦਾ ਹੀ ਹੈ ਜੀ। ਅਹ,
ਦੱਸਿਆ।
ਸਕੂਟੀ ਸਕੂਟੀ ਖੋਹੀ ਸੀਗੀ, ਉਹ ਸਡਨਲੀ ਦਰਬਾਰ ਸਾਹਿਬ ਤੋਂ ਆ ਰਹੇ ਸੀਗੇ ਕਿ ਇਹਨਾਂ ਦਾ ਟਾਰਗੇਟ ਹੀ ਸੌਫਟ ਸੀਗਾ ਉਹ?
ਨਹੀਂ, ਉਹ ਬੰਦਾ ਸਾਢੇ ਗਿਆਰਾਂ ਵਜੇ, ਗਿਆਰਾਂ ਚਾਲੀ ਦੇ ਕਰੀਬ ਦਰਬਾਰ ਸਾਹਿਬ ਤੋਂ ਵਾਪਸ ਆ ਰਿਹਾ ਸੀ। ਬੇਸਿਕਲੀ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਸੀ, so they wanted conveyance to travel upon, ਤੇ ਇਹਨਾਂ ਕੋਲ ਵੈਪਨ ਸੀਗਾ ਤੇ ਇਹਨਾਂ ਨੇ ਫਿਰ ਅ, ਤਿੰਨ ਮੁੰਡੇ ਤੁਰਦੇ ਜਾ ਰਹੇ ਸੀ ਕਿਉਂਕਿ ਮੋਟਰਸਾਈਕਲ ਪਿੱਛੇ ਇਹਨਾਂ ਨੇ ਅਬੈਂਡਨ ਕਰਤਾ ਸੀਗਾ, ਤੇ ਇਹਨਾਂ ਨੇ ਵੈਪਨ ਦਿਖਾ ਕੇ ਤੇ ਸਕੂਟੀ ਖੋਹੀ ਸੀ।
ਜਾਂ ਸਰਪੰਚ ਦੇ ਕਤਲ ਦੀ ਗੱਲ ਕਰ ਰਹੇ ਹੋ, ਤਰਨ ਤਾਰਨ ਵਿੱਚ?
ਤਰਨ ਤਾਰਨ ਵਾਲਾ ਜੀ।
ਇਹ ਜਿਹੜੇ ਚਾਰ ਬੰਦੇ ਆਲਰੇਡੀ ਪਹਿਲਾਂ ਵੀ ਅਰੈਸਟਡ ਨੇ, ਜਿਹੜਾ ਇੱਕ ਕੋਟ ਖਾਲਸਾ ਦਾ ਮੁੰਡਾ ਸੰਦੀਪ ਹੈ ਮੇਰੇ ਖਿਆਲ ਨਾਲ।
ਨਹੀਂ, ਤਰਨ ਤਾਰਨ ਪੱਟੀ ਵਾਲਾ ਜੀ।
ਹਾਂਜੀ, ਜਿਹੜਾ ਅਹ, ਸੰਦੀਪ ਹੈ ਸਰ, ਮੇਰੇ ਖਿਆਲ ਕੋਟ ਖਾਲਸਾ ਵਿੱਚ ਮੁੰਡਾ ਅਰੈਸਟ।
ਹਾਂਜੀ ਹਾਂਜੀ।
ਤੇ ਉਹ ਇਹ ਉਹਨਾਂ ਦੇ ਨਾਲ ਐਸੋਸੀਏਟ ਸੀਗੇ, ਇਹ ਗੱਲ ਗੱਲਬਾਤ ਗੱਲਬਾਤ ਹੁੰਦੀ ਸੀ ਇਹਨਾਂ ਦੀ?
ਇਹ ਬੇਸਿਕਲੀ ਉਹ ਪ੍ਰਭ ਦਾਸੂਵਾਲ ਨਾਲ ਐਸੋਸੀਏਟ ਐਸੋਸੀਏਟਿਡ ਹੈ ਜੀ। ਇਹਨਾਂ ਦੀ ਵੱਖਰੀ ਵੱਖਰੀ ਟੀਮਸ ਹੁੰਦੀ ਹੈ, ਕੋਈ ਰੈਕੀ ਕਰਦੀ ਹੈ, ਕੋਈ ਵਾਰਦਾਤ ਨੂੰ ਅੰਜਾਮ ਕਰਦੀ ਹੈ। ਜੋ ਵੀ ਇਨਫੋਰਮੇਸ਼ਨ ਗੈਦਰ ਕਰਦੇ ਸੀ, ਇਹ ਪ੍ਰੋਪਰ ਪ੍ਰਭ ਦਾਸੂਵਾਲ ਨੂੰ ਦਿੰਦੇ ਸੀਗੇ ਜੀ।
ਕੋਈ ਵੱਡਾ ਇਨਸੀਡੈਂਟ ਕਰਨ ਦੀ ਸੀ?
ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਇੱਕ ਬੰਦ ਇਹਨਾਂ ਨੇ ਇੱਕ ਬੰਦੇ ਦੀ ਰੈਕੀ ਵੀ ਕੀਤੀ ਹੈ ਜੀ ਅਹ, ਜਿਹਨੂੰ ਮਾਰਨਾ ਸੀਗਾ, ਉਹ we caught them on time ਤੇ ਅਵਰਟਡ ਦ ਮਿਸਹੈਪ।
ਜੀ।
ਸਰ, ਤੁਸੀਂ ਇੱਕ ਯੂ ਐਸ ਏ ਜਿਹੜੇ ਗੈਂਗਸਟਰ ਦੇ ਨਾਲ ਤੁਸੀਂ, ਉਹ ਕੀ ਨਾਮ ਸੀ ਉਹਦਾ?
ਪ੍ਰਭ ਦਾਸੂਵਾਲ।
ਉਹਨਾਂ ਦਾ ਉਹਦੇ ਨਾਲ ਟੱਚ 'ਚ ਸੀਗੇ?
ਉਹਦੇ ਨਾਲ ਬਿਲਕੁਲ ਇਨ ਟੱਚ ਸੀਗੇ ਥਰੂ ਸੋਸ਼ਲ ਮੀਡੀਆ ਐਪਸ।
ਸਰ, ਅੱਜ ਕੱਲ੍ਹ ਬਲਾਸਟ ਵੀ ਹੋ ਰਹੇ, ਇਹਨਾਂ ਵਿੱਚ ਵੀ ਕੋਈ ਇਹਨਾਂ ਦਾ ਹੈਗਾ ਹੈ ਜਿਹੜਾ ਕੋਈ ਹੋ ਸਕਦਾ ਹੈ ਇਹਨਾਂ ਦਾ?
ਕੋਈ ਇਨਪੁਟ ਮਿਲੀ ਹੈ ਜੀ ਹਜੇ ਤੱਕ?
ਨਹੀਂ, ਦੇਖੋ, ਐਵੇਂ ਹੈ ਕਿ ਅਸੀਂ ਕੋਈ ਵੀ ਬੈਡ ਐਲੀਮੈਂਟ ਨੂੰ ਜਦੋਂ ਵੀ ਅਰੈਸਟ ਕਰਦੇ ਹਾਂ, we explore all the options ਕਿ ਕੋਈ ਬਲਾਸਟ ਹੋਈ ਜਾਂ ਕੋਈ ਪੁਰਾਣਾ ਵੀ ਕੋਈ ਕਤਲ ਹੋਏ, ਕੋਈ ਸਿਰਫ ਸਾਡੇ ਜ਼ਿਲ੍ਹੇ ਦਾ ਨਹੀਂ, ਹੋਰ ਵੀ ਜਿਹੜੇ ਬਾਕੀ ਜ਼ਿਲ੍ਹੇ ਹੈਗੇ ਆ, ਉਹਨਾਂ ਦਾ ਵੀ ਅਸੀਂ ਕਰਦੇ ਹਾਂ।
ਠੀਕ ਹੈ।
Thank you.
ਇਹਨਾਂ ਦੇ ਨਾਲ ਹੋਰ ਵੀ ਇੱਥੋਂ ਹੋਰ ਵੀ ਪਤਾ ਲੱਗਿਆ ਕੋਈ ਹੋਰ ਵੀ ਮੁੰਡੇ ਨਾਲ ਹੁੰਦੇ ਨੇ?
ਦੇਖੋ, ਛੇ ਬੰਦੇ ਤਾਂ ਅਸੀਂ ਅਰੈਸਟ ਕੀਤੇ ਹੀ ਹੈ, ਅਰਸ਼ਦੀਪ ਸਿੰਘ, ਪ੍ਰਿੰਸਦੀਪ ਤੇ ਅਨਮੋਲ, ਰੋਹਿਤ, ਅ, ਸੁਖਰਾਜ ਤੇ ਜੁਗਰਾਜ। ਹੋਰ ਵੀ ਅਸੀਂ ਲ- ਅ, ਮਤਲਬ ਕਿ ਪੁੱਛਗਿੱਛ ਕਰ ਰਹੇ, ਰਿਮਾਂਡ ਲਿੱਤਾ ਜੀ ਸਾਡੇ ਕੋਲ ਹਾਲੇ ਅ, ਪਰਸੋਂ ਤੱਕ ਦਾ ਰਿਮਾਂਡ ਹੈਗਾ ਤੇ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਇਹ ਸ਼ੋਹਰਤ ਲਈ ਕਰ ਰਹੇ ਜਾਂ ਪੈਸੇ ਕਮਾਉਣ ਲਈ ਕਰ ਰਹੇ ਸੀ ਸਾਰਾ ਕੁਝ?
ਆਨੰਦ ਜੀ, ਕਿੰਨਾ ਕੁ ਸਮਾਂ ਹੋ ਗਿਆ ਇਹਨਾਂ ਨੂੰ?
ਕੁਝ ਪਤਾ ਲੱਗਾ?
ਬੇਸਿਕਲੀ ਹਾਲੇ ਤਾਂ ਇਹੋ ਜਿਹਾ ਤਾਂ ਕੁਝ ਨਹੀਂ ਹੈ, ਪਰ ਆਬਵੀਅਸਲੀ ਜਿਹੜਾ ਕੋਈ ਮਾੜਾ ਚੰਗਾ ਕੰਮ ਕਰਦਾ, ਉਹ ਪੈਸੇ ਲਈ ਤਾਂ ਕਰਦਾ ਹੀ ਹੈ।
ਆਨੰਦ ਜੀ, ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਇਸ
ਕੀ ਏਜ ਕੀ ਸੀ ਇਹਨਾਂ ਦੀ?
ਇਹਨਾਂ ਦਾ ਇਸ ਕ੍ਰਾਈਮ 'ਚ ਇਨਵੋਲਵ ਜਾਂ ਕੋਈ ਪਹਿਲੇ?
ਕ੍ਰਾਈਮ ਦੇ ਵਿੱਚ ਇਨਵੋਲਵ?
ਦੇਖੋ, ਹੋਰ ਕਿਸੇ ਸ- ਸਿਵਾਏ ਸੁਖਰਾਜ ਦੇ ਕਿਸੇ ਤੇ ਹੋਰ ਕੋਈ ਪਰਚਾ ਨਹੀਂ ਹੈ। ਇਸ ਅਠਾਰਾਂ ਉੱਨੀ ਸਾਲ ਦੇ ਹੈਗੇ ਆ।
ਈਜ਼ੀ ਈਜ਼ੀ ਮਨੀ ਕਾਰਨ ਕਰਦੇ ਨੇ ਥੋੜਾ ਜਿਹਾ?
ਹਾਂਜੀ, ਆਬਵੀਅਸਲੀ ਜੀ, ਈਜ਼ੀ ਮਨੀ, ਥੋੜਾ ਜਿਹਾ ਕੰਮ ਕੀਤਾ, ਰੇਕੀ ਕੀਤੀ ਤੇ ਦੇ ਗੈਟ ਐਕਸਟਰਾ ਬਕ ਜੀ।
ਸਰ, ਸੁਖਰਾਜ ਇਹਨੇ ਮੈਨੂੰ ਲੱਗਦਾ ਇਹਨਾਂ ਨੂੰ ਲੈ ਕੇ ਆਇਆ ਇਸ ਕੰਮ ਦੇ ਵਿੱਚ, ਉਹ ਲੱਗਦਾ ਕਿਉਂਕਿ ਉਹ ਹਾਰਡਕੋਰ ਕ੍ਰਿਮੀਨਲ ਲੱਗਦਾ ਹੈ।
ਨਹੀਂ, ਇਹ ਇਹ ਬੇਸਿਕਲੀ ਅਨਮੋਲ ਲੈ ਕੇ ਆਇਆ ਜੀ, ਅਨਮੋਲ ਹੈ ਜੀ ਉਹ, he is in direct touch with Prabh Dasuwal. ਹਾਂਜੀ,
ਓਕੇ, ਰਾਈਟ।
ਕੀ ਏਜ ਕੀ ਇਹਨਾਂ ਦੀ ਏਜ ਵਗੈਰਾ?
ਅਠਾਰਾਂ ਉੱਨੀ ਸਾਲ ਜੀ।
ਅਠਾਰਾਂ।
ਹਾਂਜੀ, ਛੋਟੇ ਹੀ ਨੇ ਜੀ।
ਓਕੇ।